ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਆਏ ਸੀਗੇ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਤੇ, ਸ਼ਹੀਦਾਂ ਨੂੰ ਨਤਮਸਤਕ ਹੋਣ, ਤੇ ਆਪਾਂ ਨਾਲ ਦੀ ਨਾਲ ਗਏ ਸੀਗੇ ਆਪਣੇ ਲੰਗਰ ਵਿੱਚ। ਅੱਜ ਤੁਹਾਨੂੰ ਵੀ ਦਿਖਾਉਂਦੇ ਆ ਕਿੱਦਾਂ ਚੱਲਦਾ ਉੱਥੇ ਸਾਰਾ ਪ੍ਰੋਗਰਾਮ।
ਸ਼ੂਟ ਕਰ ਲਾ ਤੂੰ।
ਮੇਰੇ ਮਾਮਾ ਜੀ ਦਾ ਲੰਗਰ ਵਿੱਚ ਮੇਰੇ ਪਾਪਾ ਜੀ ਵੀ ਆਇਆ।
ਗੰਨੇ ਦੇ ਰਸ ਦਾ ਲੰਗਰ ਪਿੰਡ ਰੌਣੀ ਕਲਾਂ, ਜਿਹਦੇ ਚ ਆਪਾਂ ਵੀ ਹਿੱਸੇਦਾਰ ਹੈਗੇ ਮਾੜੇ ਜਿਹੇ।
ਮੇਰੇ ਪਾਪਾ ਜੀ ਵੀ
ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਦੇ ਕੋਲ।
ਮੇਰੇ ਪਾਪਾ ਜੀ ਵੀ ਉਰੇ ਆਇਆ ਹੋਇਆ ਹੈ।
ਆਹ ਟਰਾਲਾ ਖੜਾ ਆਪਣਾ, ਉਹ ਟਰੈਕਟਰ ਖੜਾ ਹੈ। ਬਹੁਤ ਲੰਬਾ ਚੌੜਾ ਤਾਮ ਝਾਮ ਆ ਇਹ, ਤਾਂ ਬਾਈ ਚੱਲਦਾ ਕੰਮ ਇੰਨਾ ਲੰਗਰ ਦਾ। ਬਹੁਤ ਸੇਵਾਦਾਰਾਂ ਦੀ ਲੋੜ ਆ ਬਾਈ। ਇਹ ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਆ। ਇਹਨਾਂ ਦੀਆਂ ਘੱਟੋ ਘੱਟ 12-13 ਟਰਾਲੀਆਂ ਲੱਗਦੀਆਂ ਹਰੇਕ ਸਾਲ। ਬਹੁਤ ਸੰਗਤ ਪੀਂਦੀ ਆ ਉਰੇ। ਇਹ ਕ੍ਰੈਸ਼ਰ ਚੱਲਦੇ ਆ ਮੋਟਰਾਂ ਗੈਲ, ਬਿਜਲੀ ਗੈਲ। ਨੌਜਵਾਨ ਕਰ ਰਹੇ ਸੇਵਾ ਪੂਰੀ ਐਨ। ਪੂਰੇ ਮੋਰਿੰਡੇ ਇਲਾਕੇ ਦਾ ਲੰਗਰ ਸਹਿਯੋਗ ਗੈਲ ਚੱਲਦਾ ਇਹ ਲੰਗਰ। 30-32 ਸਾਲ ਹੋ ਗਏ ਲੰਗਰ ਚੱਲਦੇ ਨੂੰ ਸੰਗਤ ਦੇ ਸਹਿਯੋਗ ਨਾਲ। ਸਾਰੇ ਪਿੰਡਾਂ ਦੇ ਨੌਜਵਾਨ ਆਉਂਦੇ ਸੇਵਾ ਕਰਨ। ਇੰਨਾ ਤਾਮ ਝਾਮ ਇਕੱਠਾ ਕਰਨਾ ਬੜਾ ਔਖਾ ਬਾਈ। ਪਹਿਲਾਂ ਸਾਰੇ ਟਰੈਕਟਰ ਟਰਾਲੇ ਇਕੱਠੇ ਕਰਨੇ ਆ, ਫਿਰ ਅਗਲੇ ਦਾ ਉੱਕਣਾ ਹੀ ਸਮਾਨ ਪਹੁੰਚਾਉਣਾ ਏ। ਘੱਟੋ ਘੱਟ 2-3 ਹਜ਼ਾਰ ਦਾ ਗਲਾਸ ਹੋਣਾ ਹੈ ਉਰੇ। ਕ੍ਰੈਸ਼ਰ ਪੂਰੀ ਭਰੀ ਓ ਖਿੱਚਦਾ ਇਹ ਐਨ ਪੂਰੀ।
ਅਲੱਗ-ਅਲੱਗ ਪਿੰਡਾਂ ਦੇ ਆਉਂਦੇ ਸੇਵਾਦਾਰ ਸੇਵਾ ਕਰਨ। ਇੱਧਰ ਇੰਟਰਵਿਊ ਚੱਲ ਰਹੀ ਮੁੰਡਿਆਂ ਦੀ।
ਸੋ ਧੜਕਾ ਨਾ ਕਰੋ।
ਬਹੁਤ ਵਧੀਆ ਲੰਗਰ ਚੱਲ ਰਿਹਾ ਹੈ। ਘੱਟੋ ਘੱਟ 11-12 ਟਰਾਲੀਆਂ ਹਰੇਕ ਸਾਲ ਲਾਉਂਦੇ ਆ।